ਕੱਲ ਆਪਾਂ ਕਹਿੰਦੇ ਸੀ ਵੀ ਜੇ ਮੀਂਹ ਪੈ ਗਿਆ ਤਾਂ ਇੱਥੇ ਆ ਕੇ ਤਾਂ ਬਹੁਤ ਔਖੇ ਹੋਵਾਂਗੇ, ਤੇ ਟਾਈਮ ਟੂ ਫਾਈਂਡ ਆਊਟ ਕਿੰਨੇ ਕੁ ਔਖੇ ਹੁੰਨੇ ਆ।
ਇੱਥੋਂ ਦੀ ਕਿਵੇਂ ਉਤਰੂਗੀ?
ਬਾਈ, ਨਸ਼ੇ ਪੱਤੇ ਦਾ ਕੀ ਇਰਾਦਾ?
It's a ChardiKala Overlanders production.
ਨਹੀਂ, ਓਨੈਸਟਲੀ ਇਹ ਸਾਲਾ ਇਹ ਤਾਂ ਐਂ ਲੱਗਦਾ ਡੈਡ ਐਂਡ ਆਈ ਦੁਕਾਨ ਦਾ, ਰਿਵਰ ਕ੍ਰਾਸਿੰਗ ਹੀ ਹੈ ਨਹੀਂ।
ਹਾਂ।
ਹੈ ਜਾਂ ਡਰੋਨ ਡਰੂਨ ਉਡਾ ਕੇ ਵੇਖੀਏ ਜਾਂ ਆਸੇ ਪਾਸੇ ਤੁਰ ਫਿਰ ਕੇ ਵੇਖੀਏ ਵੀ ਗਾਂਹ ਜਾਣਾ ਕਿੱਥੇ ਆ। ਪਿਛਲੇ ਐਪੀਸੋਡ ਵਿੱਚ ਤੁਸੀਂ ਦੇਖਿਆ, ਅਸੀਂ Victorian High Country ਦੀਆਂ ਪਹਾੜੀਆਂ ਨੂੰ Burgoyne Track ਦੇ ਰਾਹੀਂ ਕ੍ਰਾਸ ਕਰਕੇ ਮੈਕਲਿਸਟਰ ਰਿਵਰ ਦੇ ਕਿਨਾਰੇ ਇੱਕ ਸੋਹਣਾ ਜਿਹਾ ਸਪੌਟ ਲੱਭ ਕੇ ਇੱਥੇ ਬ੍ਰੈਕਫਾਸਟ ਕੀਤਾ। ਰਿਵਰ ਦੇ ਦੂਜੇ ਪਾਸੇ ਪਹਾੜੀ ਸੀ ਤੇ ਸਾਨੂੰ ਲੱਗਿਆ ਜਿਵੇਂ ਇਹ ਇੱਕ ਡੈੱਡ ਐਂਡ ਹੁੰਦਾ। ਆ ਬਾਈ, ਇੱਥੇ ਮੈਨੂੰ ਲੱਗਦਾ ਇੱਥੇ ਟਰੈਕ ਆ।
ਇਹ ਟਰੈਕ ਨਾ ਮੈਨੂੰ ਲੱਗਦਾ ਨਹੀਂ ਵੀ ਇੰਨਾ ਯੂਜ਼ਡ ਹੋਊਗਾ ਇਹ, ਕਿਉਂਕਿ ਟਰੈਕ 'ਚ ਬੁਸ਼ੇਸ ਉੱਗੀਆਂ ਹੋਈਆਂ।
ਬਾਈ, ਪਰ ਆ ਦੇਖ, ਕਾਰ ਦੇ ਟਾਇਰਾਂ ਦੇ ਮਾਰਕ ਆ ਯਾਰ।
ਹਾਂ, ਪਰ ਇੱਕੋ ਹੀ ਟਾਇਰਾਂ ਦੇ ਮਾਰਕ ਹੈ, ਮੈਨੂੰ ਲੱਗਦਾ ਨਹੀਂ ਵੀ ਇਹ ਇੰਨੇ ਆਫਨ ਯੂਜ਼ਡ ਹੈ।
ਹੈਂ? ਚਲੋ ਦੇਖਦੇ ਹਾਂ ਫਿਰ। ਟਰੈਕ ਅਸਲ ਵਿੱਚ ਇੱਥੇ ਵੀ ਹੈ ਨਹੀਂ ਸੀ। ਜਿਹੜੇ ਸਾਨੂੰ ਟਾਇਰਾਂ ਦੇ ਮਾਰਕ ਦਿਸੇ, ਉਹ ਕਿਸੇ ਨੇ ਰਿਵਰ ਦੇ ਬੈਂਕ ਤੇ ਕੈਂਪਿੰਗ ਕੀਤੀ ਸੀ। ਅੱਗੇ ਜਾ ਕੇ ਵੇਖਿਆ ਤਾਂ ਉਹਨਾਂ ਦੀ ਕੈਂਪ ਫਾਇਰ ਉੱਥੇ ਉਵੇਂ ਹੀ ਸੀ। ਇਵੈਂਚੁਅਲੀ ਅਸੀਂ ਡਰੋਨ ਉਡਾਇਆ ਤਾਂ ਅਸੀਂ ਕਾਰਾਂ ਕ੍ਰਾਸ ਕਰਦੀਆਂ ਦੇਖੀਆਂ। ਇਸ ਤੋਂ ਸਾਨੂੰ ਪਤਾ ਲੱਗਾ ਕਿ ਰਿਵਰ ਕ੍ਰਾਸਿੰਗ ਸਾਡੇ ਤੋਂ ਥੋੜ੍ਹਾ ਜਿਹਾ ਸਾਈਡ ਤੇ ਸੀ, ਸੋ ਸਾਨੂੰ ਵਾਪਸ ਜਾ ਕੇ ਇੱਕ ਸਾਈਡ ਟਰੈਕ ਲੈਣੀ ਪੈਣੀ ਸੀ ਜਿਹੜੀ ਸਾਨੂੰ ਰਿਵਰ ਕ੍ਰਾਸਿੰਗ ਦੇ ਵਿੱਚ ਦੀ ਲੈ ਕੇ ਜਾਂਦੀ। ਇੱਥੇ ਅਸੀਂ ਤਕਰੀਬਨ ਘੰਟਾ ਡੇਢ ਘੰਟਾ ਬਿਤਾਇਆ ਤੇ ਇਵੈਂਚੁਅਲੀ ਅਸੀਂ ਆਪਦਾ ਸਮਾਨ ਕੀਤਾ ਪੈਕ, ਕੈਂਪ ਫਾਇਰ ਬੁਝਾਈ ਤੇ ਚੱਲ ਪਏ ਰਿਵਰ ਕ੍ਰਾਸਿੰਗ ਵੱਲ ਨੂੰ।
ਮੈਨੂੰ ਦੱਸ ਦਿਓ ਕਿੱਥੇ।
ਵੇਖੀਏ ਨੇੜੇ ਚੱਲ ਕੇ ਬਾਈ।
ਜਾਣਾ ਹੀ ਪੈਣਾ।
ਲੈ ਵੀਰੇ, ਜਿਹੜੇ ਪਰਲੇ ਪਾਸਿਓਂ ਬਾਈਆਂ ਨੇ ਇੱਥੋਂ ਦੀ ਐਗਜ਼ਿਟ ਕੀਤਾ, ਪੂਰਾ ਜ਼ੋਰ ਲੱਗਿਆ ਉਹਨਾਂ ਦਾ ਇੱਥੇ।
ਹਾਂ, ਆਹ ਦੇਖੋ, ਨਿੱਕਾ ਦਰਖਤ ਪਿਆ ਸੀਗਾ, ਇਹ ਵੀ ਪੱਟਤਾ।
ਆਵੇ। ਹਾਂ, ਆਹਾ।
ਹਾਂ।
ਲੂਜ਼ ਰੌਕ ਆ ਨਾ ਇੱਥੇ, ਟਰੈਕਸ਼ਨ ਨਹੀਂ ਮਿਲਦੀ ਹੋਣੀ ਉਹਨਾਂ ਨੂੰ।
ਹਾਂ।
ਪਿੱਛੋਂ ਭਜਾ ਕੇ ਪੂਰਾ ਜ਼ੋਰ ਲਵਾ ਕੇ ਨਿਕਲਿਆ ਉਹ।
ਹਾਂ।
ਹਾਂਜੀ ਬਾਈ, ਐਤਕੀ ਭਾਵੇਂ ਕਿਹਦੀ ਵਾਰੀ ਆ ਡੈਪਥ ਚੈੱਕ ਕਰਨ ਦੀ?
ਤੁਹਾਡੀ।
ਸੰਗ ਆਉਂਦੀ ਆ? ਪਿਛਲੀ ਵਾਰੀ ਮੈਨੂੰ ਠੰਡੇ ਪਾਣੀ 'ਚ ਵਾੜਿਆ ਸੀ, ਪੈਰ ਸੁੰਨ ਹੋ ਗਏ ਸੀ ਮੇਰੇ।
ਚੱਲ ਕੋਈ ਨਹੀਂ, ਕੀ ਕਹਿੰਦੇ ਹੁੰਦੇ ਆ, ਐਤਕੀ ਵੀ ਦਿਓ ਕੁਰਬਾਨੀ।
ਤੁਹਾਨੂੰ ਡੰਡਾ ਲੱਭ ਕੇ ਦਿੰਨੇ ਆ ਕੋਈ
ਹਾਂ।
ਤੇ ਵੜ ਜਾਓਗੇ ਨਾ। ਢਿੱਲੋਂ ਬਾਈ ਨੇ ਰਿਵਰ ਵਾਕ ਕਰਕੇ ਵੇਖਿਆ ਤਾਂ ਪਤਾ ਲੱਗਿਆ ਕਿ ਪਾਣੀ ਦੀ ਡੈਪਥ ਨੀ ਹਾਈਟ ਸੀਗੀ।
ਓਕੇ।
ਇਸ ਤੋਂ ਇਲਾਵਾ ਪਾਣੀ ਦੇ ਵਿੱਚ ਦੋ ਵੱਡੇ ਪੱਥਰ ਸੀ। ਪਾਣੀ ਦੀ ਡੈਪਥ ਐਡਾ ਵੱਡਾ ਇਸ਼ੂ ਨਹੀਂ ਸੀ, ਕਿਉਂਕਿ ਆਪਣੀਆਂ ਦੋਨੋਂ ਕਾਰਾਂ ਦੇ ਸਨੋਰਕਲ ਲੱਗੀ ਹੋਈ ਆ, ਬਟ ਉਹਨਾਂ ਦੋ ਪੱਥਰਾਂ ਨੂੰ ਅਵੋਇਡ ਕਰਨਾ ਬੈਟਰ ਆ। ਜਦੋਂ ਰਿਵਰ ਕ੍ਰੋਸਿੰਗ ਕਰਨੀ ਹੋਵੇ ਤਾਂ ਇਹ ਬਹੁਤ ਜ਼ਰੂਰੀ ਹੁੰਦਾ ਕਿ ਰਿਵਰ ਨੂੰ ਵਾਕ ਕਰਕੇ ਵੇਖ ਲੈਣਾ ਚਾਹੀਦਾ। ਪਾਣੀ ਆਪਟੀਕਲ ਇਲੂਜਨ ਕ੍ਰੀਏਟ ਕਰਦਾ, ਸੋ ਬਾਹਰ ਖੜ੍ਹ ਕੇ ਐਂ ਲੱਗਦਾ ਕਿ ਪਾਣੀ ਜ਼ਿਆਦਾ ਡੂੰਘਾ ਨਹੀਂ। ਇਸ ਤੋਂ ਇਲਾਵਾ ਜੇ ਪਾਣੀ ਦੇ ਵਿੱਚ ਵੱਡੇ ਪੱਥਰ ਹੋਣ ਜਾਂ ਕੋਈ ਦਰਖਤ ਦਾ ਤਣਾ ਪਿਆ ਹੋਵੇ ਤਾਂ ਉਹ ਦਿਸ ਜਾਂਦਾ। ਇਹ ਦੋਨੋਂ ਚੀਜ਼ਾਂ ਕਾਰ ਨੂੰ ਬਹੁਤ ਨੁਕਸਾਨ ਕਰ ਸਕਦੀਆਂ। ਮੈਕਲਿਸਟਰ ਰਿਵਰ ਦੇ ਉੱਤੇ ਬਹੁਤ ਇਹੋ ਜਿਹੀਆਂ ਕ੍ਰੋਸਿੰਗਸ ਆ ਜਿੱਥੇ ਲੋਕਾਂ ਦੀਆਂ ਕਾਰਾਂ ਡੁੱਬੀਆਂ ਵੀ ਆ, ਸੋ ਪ੍ਰੀਕਾਸ਼ਨ ਰੱਖਣਾ ਬੈਟਰ ਹੁੰਦਾ। ਜੇ ਤੁਸੀਂ ਇੱਕ ਤੋਂ ਵੱਧ ਕਾਰਾਂ ਟਰੈਵਲ ਕਰ ਰਹੇ ਹੋ ਤਾਂ ਇਹ ਬਹੁਤ ਜ਼ਰੂਰੀ ਆ ਕਿ ਇੱਕ ਟਾਈਮ 'ਤੇ ਇੱਕ ਕਾਰ ਹੀ ਰਿਵਰ ਨੂੰ ਕ੍ਰੋਸ ਕਰੇ। ਬਹੁਤ ਵਾਰੀ ਇਹ ਹੋਇਆ ਕਿ ਜਦੋਂ ਇੱਕ ਤੋਂ ਵੱਧ ਕਾਰਾਂ ਰਿਵਰ ਨੂੰ ਕ੍ਰੋਸ ਕਰਨ ਦੀ ਕੋਸ਼ਿਸ਼ ਕਰਦੀਆਂ ਤੇ ਅਗਲੀ ਕਾਰ ਕਿਸੇ ਵੀ ਕਾਰਨ ਰੁਕ ਜੇ ਤਾਂ ਪਿਛਲੀ ਕਾਰ ਦੇ ਵਿੱਚ ਪਾਣੀ ਪੈ ਜਾਂਦਾ। ਅਗਲੀ ਕਾਰ ਦੇ ਵਿੱਚ ਤਾਂ ਪੈਣਾ ਹੀ ਆ, ਪਰ ਪਿਛਲੀ ਕਾਰ ਦਾ ਵੀ ਨੁਕਸਾਨ ਹੋ ਜਾਂਦਾ। ਰਿਵਰ ਦੇ ਵਿੱਚ ਕਾਰ ਇੱਕ ਮਿੰਟ ਵੀ ਰੁਕ ਗਈ ਤਾਂ ਪਾਣੀ ਡੋਰ ਵਿੱਚ ਦੀ ਅੰਦਰ ਆਉਣ ਲੱਗ ਜਾਂਦਾ। ਪਿਛਲੀ ਵੀਡੀਓ ਦੇ ਵਿੱਚ ਅਸੀਂ ਬਰਗੋਇਨ ਟਰੈਕ ਦਾ ਡਾਊਨਹਿਲ ਸੈਕਸ਼ਨ ਕਰਕੇ ਮੈਕਲਿਸਟਰ ਰਿਵਰ ਦੇ ਕਿਨਾਰੇ ਤੇ ਬ੍ਰੈਕਫਾਸਟ ਕੀਤਾ ਸੀ। ਹੁਣ ਅਸੀਂ ਰਿਵਰ ਕ੍ਰੋਸਿੰਗ ਕਰਕੇ ਪਹਾੜੀ ਦੇ ਉੱਤੇ ਚੜ੍ਹ ਕੇ ਇੱਕ ਇੰਟਰਸੈਕਸ਼ਨ ਤੇ ਆ ਕੇ ਖੜ੍ਹੇ ਹੋ ਗਏ ਸੀ। ਇਹ ਕਲਾਈਂਬ ਛੋਟੀ ਸੀ ਪਰ ਸਟੀਪ ਬਹੁਤ ਸੀ। ਟਰੈਕ ਦਾ ਇਹ ਹਿੱਸਾ ਵੈਲ ਫਾਰਮਡ ਹੋਣ ਕਰਕੇ ਸਾਨੂੰ ਕਲਾਈਂਬ ਵਿੱਚ ਕੋਈ ਟਰਬਲ ਨਹੀਂ ਆਈ, ਪਰ ਜੇ ਮੀਂਹ ਪਿਆ ਹੁੰਦਾ ਤਾਂ ਇੱਥੇ ਸਟੋਰੀ ਹੋਰ ਹੋਣੀ ਸੀ, ਕਿਉਂਕਿ ਇਸ ਪਾਰਟ ਦੇ ਵਿੱਚ ਕਲੇ ਬਹੁਤ ਸੀ।
ਹਾਂ ਬਾਈ, ਮਿਡਵੇ ਜੇ ਆ ਗਏ।
ਹਾਂ, ਦੇਖੋ ਇਹ ਪੰਜ ਰਾਹ, ਇੱਥੇ ਪੰਜ ਰਾਹ ਲੱਗਦੇ ਆ।
ਆ ਕਿਹੜੀ? ਹਾਂ,
ਹਨਾ? ਆਹ ਪਤਾ ਨਹੀਂ ਆਪਾਂ ਨੂੰ ਕੀ ਹੈ। ਇਧਰੋਂ ਇੱਧਰ ਗ੍ਰੀਨ ਹਿੱਲ ਟਰੈਕ ਹੈ, ਇੱਥੋਂ ਆਏ ਨੂੰ ਜਾਂਦੀ ਹੈ ਬਰਗੋਇਨ ਟਰੈਕ ਹੈ।
ਆਹਾ ਉਹ ਜਿਹੜੀ ਹੱਟ ਆ ਉੱਥੇ ਜਾਂਦੀ ਆ।
ਅੱਛਾ।
ਇਹ ਬਰਗੋਇਨ ਟਰੈਕ ਦੀ ਲਾਸਟ ਲੈਗ ਸੀ। ਅਸੀਂ ਪਹਿਲਾਂ ਡਾਊਨ ਹਿੱਲ ਜਾ ਕੇ ਫਿਰ ਇੱਕ ਸਟੀਪ ਅਪ ਹਿੱਲ ਸੈਕਸ਼ਨ ਜਾਣਾ ਸੀ ਤੇ ਰਿਜ ਲਾਈਨ ਨੂੰ ਰਾਈਡ ਕਰਦਿਆਂ ਕਰਦਿਆਂ ਅਸੀਂ ਇਹ ਟਰੈਕ ਫਿਨਿਸ਼ ਕਰਨੀ ਸੀ। ਪਰ ਉਸ ਤੋਂ ਪਹਿਲਾਂ ਰਸਤੇ ਵਿੱਚ ਆ ਰਿਹਾ ਸੀ ਇੱਕ ਹੋਰ ਚੈਲੰਜ। ਇਸ ਡਾਊਨ ਹਿੱਲ ਸੈਕਸ਼ਨ ਦੇ ਜਮਾਂ ਐਂਡ ਤੇ ਸੀਗਾ ਇੱਕ ਸਵਿਚ ਬੈਕ, ਤੇ ਇਹ ਸਵਿਚ ਬੈਕ ਵੀ ਬਹੁਤ ਸਟੀਪ ਸੀ। ਇਹਦੇ ਇੱਕ ਸਾਈਡ ਤੇ ਸੀਗਾ ਟੋਆ ਤੇ ਅੱਗੇ ਸੀ ਕ੍ਰੀਕ ਕ੍ਰਾਸਿੰਗ।
ਬਾਈ ਆਹ ਕੀ ਪੁੱਠਾ ਜਿਹਾ ਸਵਿਚ ਬੈਕ ਜਿਹਾ ਹੈ?
ਕ੍ਰੀਕ ਦੇ ਵਿੱਚ ਪਾਣੀ ਤਾਂ ਜ਼ਿਆਦਾ ਹੈ ਨਹੀਂ ਸੀ, ਪਰ ਉਹਦੇ ਵਿੱਚ ਇੱਕ ਰੌਕ ਸਟੈਪ ਸੀ। ਸੋ ਸਾਨੂੰ ਡਰ ਸੀਗਾ ਕਿ ਕਾਰ ਦਾ ਅਗਲਾ ਬੰਪਰ ਜਾਂ ਪਿਛਲਾ ਬੰਪਰ ਟੱਚ ਹੋਊ।
ਆ ਨਾਲ ਹੀ ਟੋਆ ਇਹਦੇ ਇੱਥੇ। ਹਾਂ, ਨਾਲ ਹੀ ਟੋਆ ਇੱਥੇ ਤਿੱਖਾ ਜਿਹਾ। ਅੱਗੇ ਜਾ ਕੇ ਕੀ ਆ?
ਅੱਗਿਓਂ ਕਿਵੇਂ ਕਰਾਂਗੇ?
ਅੱਗੇ ਜਾ ਕੇ ਦੇਖਦੇ ਆ।
ਇੱਥੋਂ ਦੀ ਕਿਵੇਂ ਉਤਰੂਗੀ?
ਰੌਕ ਸਟੈਪ ਆ ਇਹ। ਇਹ ਆਵੇ ਕਿਸ ਨੇ ਬਾਈ ਲੱਕੜ ਰੱਖੀ ਹੋਈ ਆ ਇੱਥੇ, ਤੁਸੀਂ ਰੱਖੀ ਇਹ?
ਇਹ ਤਾਂ ਮੈਂ ਰੱਖੀ ਹੈ।
ਅਸੀਂ ਰੌਕ ਸਟੈਪ ਦੇ ਅੱਗੇ ਲੱਕੜਾਂ ਤੇ ਪੱਥਰ ਰੱਖ ਕੇ ਉਹਨੂੰ ਥੋੜ੍ਹਾ ਜਿਹਾ ਪੱਧਰ ਕਰ ਲਿਆ, ਤਾਂ ਜੋ ਕਾਰ ਦਾ ਇੱਕ ਟਾਇਰ ਉਹਦੇ ਉੱਤੇ ਚੜ੍ਹ ਜੇ ਤੇ ਕਾਰ ਦਾ ਅਪਰੋਚ ਐਂਗਲ ਆ ਜਿਹੜਾ ਉਹ ਥੋੜ੍ਹਾ ਜਿਹਾ ਬੈਟਰ ਹੋ ਜੇ।
ਮੈਨੂੰ ਲੱਗਦਾ ਨਾ, ਕਿਉਂਕਿ ਇੱਕ ਬਾਈ ਢਲਾਈ ਵੀ ਹੈ ਨਾ। ਠੀਕ ਹੈ,
ਅਸਲ 'ਚ ਮੈਨੂੰ ਲੱਗਦਾ ਇਹ ਐਗਜ਼ਿਟ ਆ ਜਿਹੜੀ ਆਪਾਂ ਐਂਟਰੀ ਕਰ ਰਹੇ ਆ, ਹਨਾ?
Should be okay.
ਇਹੋ ਜਿਹੀ ਸਿਚੁਏਸ਼ਨ ਵਿੱਚ ਟ੍ਰਿਕ ਇਹ ਹੁੰਦੀ ਆ ਕਿ ਤੁਸੀਂ ਕਾਰ ਚੋਂ ਬਾਹਰ ਨਿਕਲ ਕੇ ਆਪਦੇ ਆਬਸਟੈਕਲ ਨੂੰ ਚੰਗੀ ਤਰ੍ਹਾਂ ਵੇਖ ਲਓ, ਤਾਂ ਜੋ ਤੁਹਾਨੂੰ ਪਤਾ ਹੋਵੇ ਕਿ ਤੁਸੀਂ ਕਿਸ ਚੀਜ਼ ਨਾਲ ਡੀਲ ਕਰ ਰਹੇ ਹੋ। ਤੇ ਦੂਜਾ ਇਹ ਕਿ ਤੁਹਾਡੇ ਕੋਲੇ ਸਪੋਟਰ ਹੋਵੇ, ਕਿਉਂਕਿ ਕਾਰ ਦੇ ਵਿੱਚ ਬੈਠਿਆਂ ਨੂੰ ਤਾਂ ਦਿਸਦਾ ਨਹੀਂ, ਸੋ ਬੰਦਾ ਬਾਹਰ ਖੜ੍ਹਾ ਤੁਹਾਨੂੰ ਡਾਇਰੈਕਟ ਕਰੀ ਜਾਵੇ।
ਹਾਂ, ਬਣ ਗਈ ਗੱਲ। ਆਜੋ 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 ਆਜੋ, ਰੇਸ ਨਾ ਦਿਓ ਯਕਦਮ, ਹੌਲੀ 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 ਹੌਲੀ। ਆਜੋ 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 ਆਜੋ।
ਪਿੱਛੋਂ ਬੰਪਰ ਤਾਂ ਨਹੀਂ ਲੱਗਦਾ?
ਬੰਪਰ ਨਹੀਂ ਲੱਗਦਾਗਾ ਤੁਹਾਡਾ, ਮੱਡ ਫਲੈਪ ਲੱਗੂਗੀ।
ਮੱਡ ਫਲੈਪ ਦਾ ਤਾਂ ਕੋਈ ਨਹੀਂ।
ਹਾਂ ਬਸ
ਵਾਹ ਜੀ ਵਾਹ, ਮੈਨੂੰ ਲੱਗਦਾ ਨਹੀਂ ਸੀ ਇੱਥੋਂ, ਮੈਂ ਕਿਹਾ ਬਹੁਤ ਔਖੇ ਹੋਵਾਂਗੇ, ਤੇ ਨਾਲੇ ਕਰਵ ਸੀਗਾ ਨਾ।
ਬਾਈ ਜੀ, ਤੁਸੀਂ ਆਏ ਕਿਹਦੇ ਨਾਲੋਂ ਹੈ? ਆਏ ਤੁਸੀਂ ਔਖੇ ਕਿਵੇਂ ਹੋ ਜਾਂਦੇ? 37 ਸਾਲ ਦਾ ਐਕਸਪੀਰੀਅੰਸ ਆ।
ਠੀਕ ਹੈ ਬਾਈ।
ਨੰਬਰ 1। ਬਈ ਆ ਬੂਟੇ ਜਿਹੇ ਨੇ ਦੇਖਿਓ, ਇਹਨੇ ਪੈਂਟ ਜੀ ਪਾੜਤੀ। ਕੰਡੇ ਕਿੰਨੇ ਆ?
ਕੰਡੇ ਆ। ਕਾਹਦਾ ਬੂਟਾ ਭਾਵੇਂ ਇਹ?
ਪਤਾ ਨਹੀਂ।
ਆ ਬੂਟਾ ਨਾ ਬਾਈ, ਇਹ ਹੈਗਾ ਬਲੈਕਬੈਰੀ। ਆ ਵੇ ਆ ਲੱਗੀ ਜਾਂਦੀਆਂ ਬਲੈਕਬੈਰੀਆਂ, ਇਹਨੂੰ ਕੰਡੇ ਲੱਗੇ ਪਿਆ। ਸੁਪਰਮਾਰਕੀਟ ਦੇ ਵਿੱਚੋਂ ਆਪਾਂ ਪੈਸੇ ਲਾ ਕੇ ਬਲੈਕਬੈਰੀਆਂ ਖਰੀਦਦੇ ਆ, ਪਰ ਆ ਸਾਰਾ ਇਹ ਬਲੈਕਬੈਰੀ ਆ ਤੇ ਇਹ ਹਾਈ ਕੰਟਰੀ ਇਹਦੇ ਨਾਲ ਭਰੀ ਹੋਈ ਆ। ਇਹ ਵੀਡ ਆ ਐਕਚੁਅਲ ਦੇ ਵਿੱਚ, ਇਹਨੇ ਟੇਕ ਓਵਰ ਕਰ ਲਿਆ ਤੇ ਸਿਰਫ ਸਪਰੇਅ ਮਾਰਦੇ ਆ ਇਹਨੂੰ ਮਾਰਨ ਵਾਸਤੇ, ਪਰ ਇਹ ਮਤਲਬ ਬਹੁਤ ਗੰਦੀ ਚੀਜ਼ ਆ। ਇਹ ਗੰਦੀ ਤਾਂ ਨਹੀਂ, ਆਪਾਂ ਖਾਂਦੇ ਆ, ਪਰ ਐਜ਼ ਅ ਵੀਡ ਬਹੁਤ ਗੰਦੀ ਆ, ਇਹ ਨਿਕਲਦਾ ਨਹੀਂ।
ਇਸ ਸੈਕਸ਼ਨ ਤੋਂ ਸ਼ੁਰੂ ਹੋ ਜਾਂਦੀ ਹੈ ਇੱਕ ਹੋਰ ਚੜ੍ਹਾਈ। ਇਹ ਬਰਗੋਇਨ ਟਰੈਕ ਦੀ ਲਾਸਟ ਚੜ੍ਹਾਈ ਆ ਤੇ ਅਸੀਂ ਇਹਦੇ ਵਿੱਚ ਤਕਰੀਬਨ 200-225 ਮੀਟਰ ਦਾ ਐਲਟੀਟਿਊਡ ਗੇਨ ਕਰਨਾ ਸੀ। ਇਹ ਸੈਕਸ਼ਨ ਸਟੀਪ ਜ਼ਰੂਰ ਸੀ, ਪਰ ਇੱਥੇ ਕਾਰ ਨੂੰ ਟਰੈਕਸ਼ਨ ਵਿੱਚ ਕੋਈ ਪ੍ਰੋਬਲਮ ਨਹੀਂ ਆਈ ਕਿਉਂਕਿ ਟਰੈਕ ਵੈਲ ਫਾਰਮਡ ਸੀ ਤੇ ਗ੍ਰਿਪੀ ਸੀ। ਇਸ ਕਲਾਈਂਬ ਦੇ ਐਂਡ ਤੇ ਆ ਇੱਕ ਰੌਕੀ ਸੈਕਸ਼ਨ। ਇੱਥੇ ਐਕਸਪੋਜ਼ਡ ਬੈੱਡ ਰੌਕ ਆ ਤੇ ਰੌਕ ਸਟੈਪਸ ਬਣੇ ਹੋਏ ਆ, ਸੋ ਇੱਥੇ ਧਿਆਨ ਦੇਣ ਦੀ ਲੋੜ ਆ ਕਿ ਤੁਸੀਂ ਕਿਹੜੀ ਲਾਈਨ ਪਿਕ ਕਰਨੀ ਆ। ਇੱਥੇ ਕਈ ਥਾਵਾਂ ਤੇ ਪੱਥਰਾਂ ਦੀਆਂ ਨੁੱਕਰਾਂ ਤਿੱਖੀਆਂ, ਸੋ ਜੇ ਤੁਹਾਡੇ ਟਾਇਰ ਪ੍ਰੈਸ਼ਰ ਸਹੀ ਨਹੀਂ ਤਾਂ ਤੁਹਾਡੇ ਟਾਇਰ ਦਾ ਨੁਕਸਾਨ ਹੋ ਸਕਦਾ। ਇਸ ਕਰਕੇ ਬਹੁਤ ਜ਼ਰੂਰੀ ਹੁੰਦਾ ਤੁਸੀਂ ਜਦੋਂ ਰਫ ਏਰੀਆ ਵਿੱਚ ਆਉਂਦੇ ਆ, ਆਪਣੇ ਟਾਇਰ ਪ੍ਰੈਸ਼ਰ ਡਬਲ ਚੈੱਕ ਕਰ ਲਓ। ਇਸ ਸੈਕਸ਼ਨ ਨੂੰ ਅਸੀਂ ਵਾਕ ਕਰਨ ਤੋਂ ਬਾਅਦ ਡਿਸਾਈਡ ਕੀਤਾ ਕਿ ਅਸੀਂ ਲੈਫਟ ਲਾਈਨ ਨੂੰ ਸਟਿਕ ਕਰਨਾ। ਲੈਫਟ ਤੇ ਰੌਕ ਸਟੈਪਸ ਥੋੜ੍ਹੇ ਜਿਹੇ ਘੱਟ ਸੀਗੇ ਤੇ ਤਿੱਖੇ ਪੱਥਰ ਵੀ ਥੋੜ੍ਹੇ ਸੀ। ਕੈਮਰੇ ਦੇ ਵਿੱਚ ਸ਼ਾਇਦ ਉਵੇਂ ਦਿਸਦਾ ਨਹੀਂ, ਬਟ ਇਹ ਏਰੀਆ ਬਹੁਤ ਸਟੀਪ ਤੇ ਟੈਕਨੀਕਲ ਸੀ।
ਵਾਹ,
ਇਹ ਸੈਕਸ਼ਨ ਇਸ ਲੈਗ ਦਾ ਸਭ ਤੋਂ ਸਟੀਪ ਤੇ ਸਭ ਤੋਂ ਹਾਈਐਸਟ ਪਾਰਟ ਸੀ, ਜਿਸ ਦਾ ਮਤਲਬ ਆ ਮਾਈਂਡ ਬਲੋਇੰਗ 360 ਡਿਗਰੀ ਵਿਊਜ਼।
ਟਰੈਕ ਤਾਂ ਘੱਟ ਆ ਪਿਆ, ਪਰ ਪਿੱਛੇ ਤੁਸੀਂ ਵਿਊ ਦੇਖੋ।
ਉਹ ਤੇਰਾ ਓਏ। ਲਓ ਜੀ, ਆਪਣੀ ਟਰੈਕ ਆ ਜਿਹੜੀ ਹੋ ਗਈ ਆ, ਉਹ ਜਿਹੜੀ ਕਰਨ ਆਏ ਸੀ। ਹੁਣ ਆਪਾਂ ਲੈਫਟ ਲੈ ਲਿਆ, ਬਲੈਕ ਰੇਂਜ ਰੋਡ ਆ ਕੇ ਬਲੈਕ ਰੇਂਜ ਟਰੈਕ ਆ। ਤੇ ਇੱਥੇ ਹੁਣ ਬਾਈ ਨੂੰ ਪੁੱਛਦੇ ਆ ਜੇ ਚਾਹ ਚੂ ਬਣਾਈਏ, ਕੁਛ ਮਾੜਾ ਮੋਟਾ ਬ੍ਰੇਕ ਲਈਏ। ਬਾਈ, ਨਸ਼ੇ ਪੱਤੇ ਦਾ ਕੀ ਇਰਾਦਾ?
ਮੈਂ 6 ਵਜੇ ਦੇ ਚੱਲੇ ਆ ਆਪਾਂ, ਚਾਹ ਪੀਏ ਕਦੇ ਕਰਕੇ ਹੁਣ।
ਹਾਂ, ਬਣਾਈਏ ਚਾਹ ਚੂ ਹਨਾ।
ਕੱਪ ਹੈਗਾ ਤੁਹਾਡਾ?
ਆ ਵੀ ਪਿਆ। ਦੁੱਧ ਨਹੀਂ ਲਿਆਂਦਾ ਯਾਰ,
ਦੁੱਧ ਨਹੀਂ ਲਿਆਂਦਾ?
ਕਾਰ 'ਚ ਪਿਆ।
ਅੱਛਾ, ਫਿਰ ਤਾਂ ਉਹ ਤੋਂ ਬਾਅਦ ਚ ਮਾਰ। ਲਓ ਜੀ ਬਾਈ ਜੀ, ਬਣਾਈਏ ਚਾਹ। ਤੇ
ਇਸ ਤੋਂ ਬਾਅਦ ਆਪਣਾ ਕੈਂਪ ਸਾਈਟ ਨੇੜੇ ਹੀ ਆ ਹਨਾ?
ਇੱਥੋਂ 12 ਕਿਲੋਮੀਟਰ ਹੈ।
ਹਾਂ, 20-25 ਮਿੰਟ ਦਾ ਰਾਹ ਆ। ਮੈਂ ਆਫ ਰੋਡ ਟਰੈਕ ਕਰਕੇ ਹੋ ਸਕਦਾ ਟਾਈਮ ਲੱਗ ਜੇ,
ਹਾਂ,
ਕਿਉਂਕਿ 10 ਤੇ ਹੀ ਜਾਂਦੇ ਆਪਾਂ।
ਦੂਜਾ ਗੇਅਰ ਹੀ ਨਹੀਂ ਪੈਂਦਾ, ਪਹਿਲੇ 'ਚ ਹੀ ਆਇਆ ਸ਼ੁਰੂ ਤੋਂ।
ਨਹੀਂ ਪੈਂਦਾ। ਹਾਂ, ਟਰੈਕ ਸਾਈਡ ਚਾਹ ਬਾਈ ਹੈ।
ਹਾਂ,
ਮੌਸਮ ਵੀ ਠੀਕ ਆ, ਨਾ ਠੰਡ ਨਾ ਗਰਮੀ।
ਸਹੀ ਗੱਲ। ਲਓ ਜੀ, ਹਾਂ, ਚਾਹ ਆਪਣੀ ਤਿਆਰ ਹੈ। ਮੈਂ ਕਿਹਾ ਚਾਹ ਆਪਣੇ ਕੋਲੇ ਵੱਧ ਬਣ ਗਈ, ਜੇ ਕੋਈ ਹੋਰ ਬੰਦਾ ਉਹਨੂੰ ਵੀ ਸੱਦ ਲੈਂਦੇ ਆ।
ਆਪਣੇ ਬੇਲੀ ਜਿਹੜੇ ਆਪਣੀਆਂ ਵੀਡੀਓ ਵੇਖਦੇ ਉਹ ਤਾਂ ਭਾਵੇਂ ਆ ਜਾਣ, ਹੋਰ ਤਾਂ ਇੱਥੇ ਹੁਣ ਕੋਈ ਨਹੀਂ ਹੈ।
ਹਾਂ, ਸਹੀ ਗੱਲ ਹੈ।
ਬਲੈਕ ਰੇਂਜ ਟਰੈਕ ਤੇ ਬ੍ਰੇਕ ਲੈਣ ਤੋਂ ਬਾਅਦ ਅਸੀਂ ਮੁੜ ਪਏ ਚਾਈਨੀਜ਼ ਟਰੈਕ ਵੱਲ ਨੂੰ। ਇਸ ਟਰੈਕ ਨੇ ਸਾਨੂੰ ਸਾਡੀ ਕੈਂਪ ਸਾਈਟ ਤੇ ਲੈ ਜਾਣਾ ਸੀ ਤੇ ਕੈਂਪ ਸਾਈਟ ਇੱਥੋਂ 15-20 ਮਿੰਟ ਦੀ ਡਰਾਈਵ ਤੇ ਆ।
ਕਿਸੇ ਵੀ ਟਰੈਕ ਦੇ ਵਿੱਚ ਜਦੋਂ ਕੋਈ ਐ ਡਿਫਿਕਲਟ ਸੈਕਸ਼ਨ ਆਉਂਦਾ, ਜਿਵੇਂ ਆਹ ਬਹੁਤ ਹੀ ਬੋਗੀ ਤੇ ਇੱਥੇ ਕੱਟ ਅਪ ਸੈਕਸ਼ਨ ਆ ਇੱਥੇ, ਉਹਦੇ ਨਾਲ 90% ਆਫ the Times side ਤੇ ਚਿਕਨ ਟਰੈਕ ਬਣੀ ਹੁੰਦੀ ਆ, ਜਿਵੇਂ ਕਿ ਆਹ ਟਰੈਕ ਆ ਇੱਥੇ। ਇਹ ਟਰੈਕ ਜਮਾਂ ਸਿੰਪਲ ਆ, ਇਹਦੇ 'ਚ ਮਤਲਬ ਆਹ ਸਾਰਾ ਇਹਨੂੰ ਬਾਈਪਾਸ ਕਰ ਦਿੰਦਾ। ਇਹ 90% ਆਫ the Times ਇਹ ਹੁੰਦਾ। ਜਾਂ ਜਿਵੇਂ ਉਹ ਪਿੱਛੇ ਬੋਗੀ ਸੈਕਸ਼ਨ ਬਣਿਆ ਹੋਇਆ ਤੇ ਉਹਦੇ ਇੱਧਰ ਦੀ ਆਹ ਚਿਕਨ ਟਰੈਕ ਬਣੀ ਹੋਈ ਆ। ਸੋ ਤੁਸੀਂ ਹਮੇਸ਼ਾ ਦੇਖ ਲੈਣਾ, ਇਹ ਨਹੀਂ ਵੀ ਸਿੱਧਾ ਹੀ ਜਾਣਾ, ਤੁਸੀਂ ਚਿਕਨ ਟਰੈਕ ਲੈ ਸਕਦੇ ਹੋ। ਅਸੀਂ ਚਿਕਨ ਟਰੈਕ ਲੈਂਦੇ ਆ, ਕਿਉਂ ਬਾਈ?
ਜਮਾਂ ਸਹੀ ਗੱਲ ਹੈ ਬਈ। ਤੁਹਾਨੂੰ ਆਪਦੀ ਗੱਡੀ ਡੈਮੇਜ ਨਹੀਂ ਕਰਨੀ, ਅਸੀਂ ਨਹੀਂ ਆਪਦੀ ਗੱਡੀ ਡੈਮੇਜ ਕਰਦੇ unless we really have to go through ਉਹੇ ਜਿਹੀ ਥਾਂ ਤੋਂ।
ਹਾਂ, ਜੇ ਅਸੀਂ ਕਰਦੇ ਹਾਂ ਤਾਂ ਸਮਝ ਲਓ ਅਸੀਂ ਫਸ ਗਏ। ਅਸੀਂ ਮਸ਼ੀਨਰੀ ਡੈਮੇਜ ਕਰਨ ਦੇ ਵਿੱਚ ਬਲੀਵ ਨਹੀਂ ਕਰਦੇ। ਅਸੀਂ ਚਿਕਨ ਟਰੈਕ ਲੈ, ਆਪਾਂ ਇੰਜੋਏ ਕਰਨ ਆਏ ਹਾਂ, ਮਸ਼ੀਨਰੀ ਭੰਨਣ ਨਹੀਂ ਆਏਗੇ।
ਹਾਂ
ਸੋ ਇਹਦਾ ਹਮੇਸ਼ਾ ਧਿਆਨ ਰੱਖਿਓ ਜੀ।
ਸੋ ਅਸੀਂ ਆਪਦੀ ਪਲਾਨ ਦੇ ਮੁਤਾਬਕ ਚਿਕਨ ਟਰੈਕ ਲੈ ਕੇ ਚਾਈਨੀਜ਼ ਟਰੈਕ ਵੱਲ ਨੂੰ ਅੱਗੇ ਵਧ ਪਏ। ਇੱਕ ਚੀਜ਼ ਇੱਥੇ ਅਸੀਂ ਹਾਈਲਾਈਟ ਕਰਨਾ ਚਾਹੁੰਦੇ ਹਾਂ ਕਿ ਇਹ ਸਾਡਾ ਪਰਸਨਲ ਐਕਸਪੀਰੀਅੰਸ ਤੇ ਪਰਸਨਲ ਓਪੀਨੀਅਨ ਆ। ਅਸੀਂ ਹਾਰਡ 4 ਵੀਲ ਡਰਾਈਵਿੰਗ ਇੰਜੋਏ ਨਹੀਂ ਕਰਦੇ, ਸਾਨੂੰ ਉਹ ਚੀਜ਼ ਸਟ੍ਰੈਸਫੁਲ ਲੱਗਦੀ ਆ। ਪਰ ਮਿੱਤਰੋ, ਜੇ ਤੁਸੀਂ ਇੰਜੋਏ ਕਰਦੇ ਹੋ ਤਾਂ ਗੋ ਫॉर it. ਦੁਨੀਆ ਤੇ ਇੱਕ ਵਾਰੀ ਆਉਣਾ, ਜੇ ਹਾਰਡ 4 ਵੀਲ ਡਰਾਈਵਿੰਗ ਤੁਹਾਨੂੰ ਨਜ਼ਾਰੇ ਦਿੰਦੀ ਆ ਤਾਂ ਫਿਰ ਚਿਕਨ ਟਰੈਕ ਨਾ ਲਓ, ਤੁਸੀਂ ਮੇਨ ਟਰੈਕ ਵਿੱਚ ਦੀ ਹੀ ਜਾਇਓ ਜੇ। ਤੇ ਫਾਈਨਲੀ 3 ਵਜੇ ਦੇ ਕਰੀਬ ਅਸੀਂ ਆ ਗਏ ਚਾਈਨੀਜ਼ ਟਰੈਕ ਦੇ ਐਂਡ ਤੇ। ਇੱਥੇ ਸੀਗਾ ਸਾਡਾ ਕੈਂਪ ਸਾਈਟ, ਜਿਹਨੂੰ ਕਹਿੰਦੇ ਆ Chinese bridge. Black range track ਤੋਂ ਚਾਈਨੀਜ਼ ਬ੍ਰਿਜ ਵੱਲ ਨੂੰ ਇਹ ਟਰੈਕ ਈਜ਼ੀ ਆ, ਪਰ ਆਪੋਜ਼ਿਟ ਡਾਇਰੈਕਸ਼ਨ 'ਚ ਜੇ ਟਰੈਵਲ ਕਰਨਾ ਹੋਵੇ ਤਾਂ ਹੋ ਸਕਦਾ ਟਰਬਲ ਆਵੇ, ਕਿਉਂਕਿ ਉੱਥੇ ਕਈ ਸਟੀਪ ਸੈਕਸ਼ਨ ਆ।
ਆਪਾਂ ਆ ਗਏ ਹਾਂ ਟਰੈਕ ਦੇ ਐਂਡ ਤੇ।
ਹਾਂ।
ਇਹ ਆ Chinese track, Chinese bridge track ਦੇ ਐਂਡ ਤੇ ਆਪਾਂ ਆ ਗਏ ਹਾਂ। ਇੱਥੇ ਕੈਂਪ ਗਰਾਊਂਡ ਆ, ਇੱਥੋਂ ਹੀ ਆਪਾਂ ਕੱਲ੍ਹ ਸ਼ੁਰੂ ਕੀਤਾ ਸੀ। ਅੱਜ ਸਵੇਰ ਆਪਾਂ ਬਾਈ ਕੀ ਬਰਗੋਇਨ ਟਰੈਕ ਕੀਤੀ।
ਹਾਂ, ਉਸ ਤੋਂ ਬਾਅਦ ਬਲੈਕ ਰੇਂਜ ਰੋਡ ਤੋਂ ਬਾਅਦ ਚਾਈਨੀਜ਼ ਟਰੈਕ।
ਹਾਂ, ਤੇ ਵਾਪਸ ਆਪਾਂ ਚਾਈਨੀਜ਼ ਬ੍ਰਿਜ ਕੈਂਪ ਗਰਾਊਂਡ ਤੇ ਆ ਗਏ ਹਾਂ। ਹੁਣ ਪਿੱਛੇ ਕੈਂਪ ਗਰਾਊਂਡ ਆ, ਥੱਕ ਵੀ ਗਏ ਥੋੜ੍ਹਾ ਜਿਹਾ, ਜਾ ਕੇ ਵੇਖਦੇ ਹਾਂ, ਡਿਨਰ ਡੁਨਰ ਕੁੱਕ ਕਰਦੇ ਹਾਂ, ਹੈਂ, ਸੋਹਣੀ ਸਪੌਟ ਲੱਭਦੇ ਹਾਂ ਕੋਈ ਰਿਵਰ ਦੇ ਨਾਲ।
ਹਾਂ।
ਬਾਈ, ਅੱਜ ਆਪਾਂ ਕੈਂਪ ਕਰ ਲਿਆ ਟਾਈਮ ਨਾਲ ਤੇ ਅੱਜ ਆਪਣੇ ਮਿੱਤਰ ਵੀ ਆ ਰਹੇ ਆ। ਸੋ ਅੱਜ ਆਪਾਂ ਬੱਕਰਾ ਬਣਾਈਏ।
ਇਹ ਆਪਣੀ ਆਮ ਤੌਰ ਤੇ ਕੈਂਪਿੰਗ ਰੈਸਿਪੀ ਨਹੀਂ ਹੈਗੀ।
ਨਾ, ਕੈਂਪਿੰਗ ਵੈਸੇ ਆਪਾਂ ਇੰਨਾ ਟਾਈਮ ਨਹੀਂ ਹੁੰਦਾ ਆਪਣੇ ਕੋਲੇ, ਪਰ ਅੱਜ ਆਪਣੇ ਮਿੱਤਰ ਆਉਣ ਕਰਕੇ ਆਪਾਂ ਮਤਲਬ ਚੱਲ ਬਣਾ ਰਹੇ ਹਾਂ।
ਹਾਂ।
ਹਜੇ ਡਿਨਰ ਕੁੱਕ ਕਰ ਹੀ ਰਹੇ ਸੀ ਕਿ ਸਾਡੇ ਫਰੈਂਡ ਵੀ ਆ ਗਏ। ਅਸੀਂ ਸਾਰੇ ਇਕੱਠੇ ਬੈਠ ਕੇ ਰੋਟੀ ਖਾਧੀ, ਹਾਸੇ, ਯਾਦਾਂ ਤੇ ਸਾਦਗੀ ਦੇ ਸਵਾਦ ਨਾਲ ਭਰੀ ਹੋਈ। ਰਾਤ ਡੁੱਬਦੀ ਗਈ, ਪਰ ਗੱਲਾਂ ਮੁੱਕਣ ਦਾ ਨਾਮ ਨਹੀਂ ਲੈ ਰਹੀਆਂ ਸੀ। ਫੋਰ ਵੀਲ ਡਰਾਈਵ ਦੀਆਂ ਕਹਾਣੀਆਂ, ਮਿੱਟੀ ਨਾਲ ਲੱਥੇ ਟਾਇਰ, ਪਹਾੜਾਂ 'ਚ ਕੱਟਿਆ ਰਾਹਾਂ ਤੇ ਉੱਤੇ ਲੰਮੇ ਸਫ਼ਰ, ਜਿੱਥੇ ਹਰ ਮੋੜ 'ਤੇ ਆਜ਼ਾਦੀ ਦੀ ਖੁਸ਼ਬੂ ਸੀ। ਅੱਗ ਦੀ ਰੋਸ਼ਨੀ 'ਚ ਚਿਹਰੇ ਚਮਕ ਰਹੇ ਸਨ ਤੇ ਦਿਲਾਂ 'ਚ ਇੱਕੋ ਜਿਹੀ ਮੁਹੱਬਤ ਸੀ, ਫੋਰ ਵੀਲ ਡਰਾਈਵਸ ਵਾਲੀ, ਪਰ ਰੂਹਾਂ ਨਾਲ ਜੁੜੀ ਹੋਈ। ਦੇਰ ਰਾਤ ਤੱਕ ਅਸੀਂ ਗੱਲਾਂ ਕਰਦੇ ਰਹੇ ਤੇ ਉਹ ਰਾਤ ਜੋ ਦੋਸਤੀ, ਸਫ਼ਰਾਂ ਤੇ ਮੁਹੱਬਤ ਦੀ ਯਾਦ ਬਣ ਕੇ ਸਦਾ ਲਈ ਸਾਡੇ ਦਿਲ ਵਿੱਚ ਵਸ ਗਈ। ਅਸੀਂ ਕੈਂਪ ਕੀਤਾ ਪੈਕ ਤੇ ਚੱਲ ਪਏ ਆਪਦੀ ਅਗਲੀ ਟਰੈਕ ਵੱਲ ਨੂੰ। ਅੱਜ ਮੀਂਹ ਦਾ ਫੋਰਕਾਸਟ ਸੀ, ਸੋ ਅਸੀਂ ਛੇਤੀ ਹੀ ਪੈਕਅਪ ਕਰ ਲਿਆ ਤੇ ਡਿਸਾਈਡ ਕੀਤਾ ਕਿ ਬ੍ਰੈਕਫਾਸਟ ਟਰੈਕ ਦੇ ਵਿੱਚ ਜਾ ਕੇ ਹੀ ਕਰਾਂਗੇ। ਪਹਿਲਾਂ ਸਾਡਾ ਇਰਾਦਾ ਸੀ ਕਿ ਸੇਮ ਟਰੈਕ ਨੂੰ ਆਪੋਜ਼ਿਟ ਡਾਇਰੈਕਸ਼ਨ ਵਿੱਚ ਕਰਾਂਗੇ, ਪਰ ਬਾਈ ਵਰਗਿਆਂ ਨੇ ਮੈਪ ਵੇਖ ਕੇ ਐਗਜ਼ੈਕਟਿਵ ਡਿਸੀਜਨ ਲਿਆ ਕਿ ਬਰਗੋਇਨ ਟਰੈਕ ਨੂੰ ਸੇਮ ਡਾਇਰੈਕਸ਼ਨ ਵਿੱਚ ਦੁਬਾਰਾ ਕਰਾਂਗੇ।
ਇੱਥੇ ਫਿਰ ਕੱਲ੍ਹ ਵਾਲੇ ਤੋਂ ਚੱਲਦੇ ਹਾਂ। ਚਲੋ, ਕਿਉਂਕਿ ਆਹ ਸੈਕਸ਼ਨ ਮੀਂਹ 'ਚ ਮੇਰੇ ਹਿਸਾਬ ਨਾਲ ਔਖਾ ਹੋਊਗਾ, ਕਿਉਂਕਿ ਇਹ ਸਾਰਾ ਐਕਸਪੋਜ਼ਡ ਰੌਕ ਹੈ, ਲੂਜ਼ ਗ੍ਰੈਵਲ ਨਹੀਂ ਹੈਗਾ। ਇੱਥੇ ਲੂਜ਼ ਗ੍ਰੈਵਲ ਹੈ, ਆਹ ਸਾਰਾ ਪੱਥਰ ਲੱਗੇ ਨਾਲ। ਚਲੋ, ਕੱਲ੍ਹ ਵਾਲਾ ਹੀ ਫੋਲੋ ਕਰਦੇ ਹਾਂ।
ਅੱਜ ਆਪਾਂ ਫੇਰ ਚੱਲੇ ਆਂ ਸੇਮ ਟਰੈਕ ਤੇ, ਬਰਗੋਇਨਸ ਟਰੈਕ। ਆਪਣੇ ਮਿੱਤਰ ਮਿਲੇ ਸੀਗੇ ਰਾਤ, ਉਹਨਾਂ ਨਾਲ ਕੈਂਪ ਕੀਤਾ, ਪਰ ਹੁਣ ਟਰੈਕ ਕਰਨ ਚੱਲੇ ਆ। ਥੋੜਾ ਜਿਹਾ ਕਲਾਊਡੀ ਅੱਜ, ਸੋ ਹੋਪਫੁਲੀ ਫਨ ਹੋਊਗਾ। ਸਾਰੇ ਬੰਦੇ ਲੁੱਕ ਫਾਰਵਰਡ ਕਰ ਰਹੇ ਸੀ ਰਾਤ। ਵੈਸੇ ਪੁਰਾਣੇ ਮਿੱਤਰਾਂ ਨਾਲ ਤਾਂ ਫਨ ਹੀ ਹੁੰਦਾ, ਕੰਮ ਜਿਹੜਾ ਮਰਜ਼ੀ ਕਰ ਲਓ, ਇਹ ਤਾਂ ਆਪਣੀ ਹੌਬੀ ਆ। ਬਾਈ ਦੀ 79 ਸੀਰੀਜ਼ ਨਵੀਂ ਲਈ ਆ, ਹਜੇ ਲਾਸਟ ਵੀਕ ਤਿਆਰ ਕਰਾਈ। ਬਾਈ ਕਹਿੰਦਾ ਬਈ 4 ਵੀਲ ਡਰਾਈਵਿੰਗ ਚੈੱਕ ਕਰਨੀ ਆ ਕਾਰ ਦੀ, ਸਿੱਧੀ ਡਿਫਿਕਲਟ ਟਰੈਕ ਤੇ। ਬਾਈ ਨੇ ਜੀਪ ਇਹ ਵੀ ਘਰੇ ਤਿਆਰ ਕੀਤੀ ਆਪ ਬਹੁਤ ਸ਼ੌਂਕ ਨਾਲ। ਬੱਕੀ ਆ ਬੱਕੀ, ਇਹ ਕਿੱਥੇ ਪ੍ਰਵਾਹ ਮੰਨਦੀ ਆ ਇਹੋ ਜਿਹੀਆਂ ਪਹਾੜੀਆਂ ਪੂੜੀਆਂ ਦੀ। ਇਵੈਂਚੁਅਲੀ ਸਾਰੀਆਂ ਕਾਰਾਂ ਬਿਨਾਂ ਕਿਸੇ ਇਸ਼ੂ ਤੋਂ ਪਹਿਲਾ ਸਟੀਪ ਸੈਕਸ਼ਨ ਕਵਰ ਕਰਕੇ ਹੈਲੀਪੈਡ ਤੇ ਆ ਗਏ। ਕੱਲ੍ਹ ਨਾਲੋਂ ਇੱਥੇ ਦ੍ਰਿਸ਼ ਬਿਲਕੁਲ ਡਿਫਰੈਂਟ ਸੀ। ਕੱਲ੍ਹ ਜਿੱਥੇ ਇੱਥੇ ਸਾਨੂੰ 360 ਡਿਗਰੀ ਵਿਊਜ਼ ਦਿਸਦੇ ਸੀ, ਅੱਜ ਇਹ ਏਰੀਆ ਸਾਰਾ ਬੱਦਲਾਂ ਨਾਲ ਭਰਿਆ ਹੋਇਆ ਸੀ।
ਹੈਲੀਪੈਡ ਤੇ ਥੋੜ੍ਹਾ ਚਿਰ ਬ੍ਰੇਕ ਲੈਣ ਤੋਂ ਬਾਅਦ ਅਸੀਂ ਚੱਲ ਪਏ ਆਪਦੇ ਅਗਲੇ ਡੈਸਟੀਨੇਸ਼ਨ ਵੱਲ, ਜੋ ਕਿ ਸੀ ਮੈਕਲਿਸਟਰ ਰਿਵਰ ਦਾ ਬੈਂਕ। ਉੱਥੇ ਜਾ ਕੇ ਅਸੀਂ ਬ੍ਰੈਕਫਾਸਟ ਕਰਨਾ ਸੀ ਤੇ ਰਿਵਰ ਦੇ ਕੰਢੇ ਤੇ ਕੈਂਪ ਫਾਇਰ ਬਣਾ ਕੇ ਉੱਥੇ ਇੰਜੋਏ ਕਰਨਾ ਸੀ। ਜਦੋਂ ਅਸੀਂ ਮੈਕਲਿਸਟਰ ਰਿਵਰ ਦੇ ਕਿਨਾਰੇ ਤੇ ਪਹੁੰਚੇ ਤਾਂ ਬਾਈ ਹੋਰਾਂ ਨੇ ਡਿਸਾਈਡ ਕੀਤਾ ਕਿ 4 ਵੀਲ ਡਰਾਈਵਿੰਗ ਦਾ ਨਜ਼ਾਰਾ ਲੈਣਾ। ਇੱਥੇ ਇੱਕ ਹਿੱਲ ਕਲਾਈਂਬ ਆ ਤੇ ਟਰੈਕ ਕਾਫੀ ਕੱਟ ਆਊਟ ਆ, ਸੋ ਇਹਨਾਂ ਨੇ ਡਿਸਾਈਡ ਕੀਤਾ ਕਿ ਥ੍ਰਿਲ ਲਈ ਕਾਰਾਂ ਉੱਤੇ ਚੜਾਉਣੀਆਂ। 4 ਵੀਲ ਡਰਾਈਵਿੰਗ ਕਰਕੇ ਹਜੇ ਅਸੀਂ ਬ੍ਰੈਕਫਾਸਟ ਲਈ ਸੈਟਅਪ ਹੀ ਕੀਤਾ ਸੀ ਤੇ ਉਹੀ ਕੰਮ ਹੋਇਆ ਜਿਹਦਾ ਡਰ ਸੀ, ਮੀਂਹ ਪੈਣ ਲੱਗ ਗਿਆ। ਸੋ ਅਸੀਂ ਕੁਇਕਲੀ ਸਾਰਾ ਕੁਝ ਦੁਬਾਰੇ ਪੈਕਅਪ ਕੀਤਾ ਤੇ ਸੋਚਿਆ ਕਿ ਇੱਥੋਂ ਨਿਕਲਣ ਵਿੱਚ ਹੀ ਭਲਾਈ ਆ, ਕਿਉਂਕਿ ਜੇ ਮੀਂਹ ਤੇਜ਼ ਹੋ ਗਿਆ ਤਾਂ ਪਤਾ ਨਹੀਂ ਇੱਥੇ ਕਿੰਨਾ ਟਾਈਮ ਲੱਗੂ।
ਹਾਂ ਵੀਰੇ, ਚੱਲੀਏ ਫਿਰ ਆਪਾਂ ਨਿਕਲੀਏ ਇੱਥੋਂ ਜਿੰਨੀ ਛੇਤੀ ਹੋ ਸਕਦਾ ਹੈ, ਕਿਉਂਕਿ ਮੀਂਹ ਦਾ ਤੁਹਾਨੂੰ ਪਤਾ ਹੀ ਕੀ ਹੋਣਾ ਮੀਂਹ 'ਚ।
ਤੇ ਮਾਰੋ, ਬੋਟ ਵਾਲਾ ਕੰਮ ਹੀ ਹੋਣਾ।
ਲਓ ਮਿੱਤਰੋ, ਚੱਲ ਪਏ ਆਪਾਂ ਆਪਣੀ ਸਪੌਟ ਤੋਂ। ਫੋਰ ਵੀਲ ਡਰਾਈਵਿੰਗ ਇੱਥੇ ਆਪਣੀ ਵੀ ਹੋਣੀ ਹੈ ਤੇ ਆਪਣੀ ਕਾਰ ਦੀ ਵੀ ਹੋਣੀ ਹੈ। ਮੀਂਹ ਆ ਗਿਆ। ਜਿਹੜੀਆਂ ਟਰੈਕਾਂ ਦਾ ਡਰ ਸੀ ਵੀ ਤਿਲਕਣ ਹੋਊਗਾ, ਉਹ ਕੰਮ ਹੋ ਜਾਣਾ।
ਇੱਥੇ ਮੈਂ ਤੇ ਢਿੱਲੋਂ ਬਾਈ ਟਾਈਮ ਕੰਸਟ੍ਰੇਂਟ ਕਰਕੇ ਬਾਕੀ ਗਰੁੱਪ ਨਾਲੋਂ ਸਪਲਿਟ ਹੋ ਗਏ। ਅਸੀਂ ਵਾਪਸ ਚਾਈਨੀਜ਼ ਬ੍ਰਿਜ ਵੱਲ ਚੱਲ ਪਏ ਤੇ ਬਾਕੀ ਗਰੁੱਪ ਨੇ ਇਹ ਟਰੈਕ ਕੰਟੀਨਿਊ ਕੀਤੀ।
ਲੈ ਬਈ, ਆਪਾਂ ਆਪਣੇ ਮਿੱਤਰਾਂ ਨੂੰ ਕਰਤਾ ਸੀ you later ਤੇ ਆਪਾਂ ਚੱਲੇ ਹਾਂ ਵਾਪਸ। ਉਹ ਟਰੈਕ ਕੰਪਲੀਟ ਕਰਨਗੇ, ਆਪਾਂ ਨੂੰ ਥੋੜ੍ਹਾ ਜਿਹਾ ਕੰਮ ਆ, ਬਟ ਮੋਮੈਂਟ ਆਫ ਟਰੁੱਥ, ਇੱਥੇ ਪਤਾ ਲੱਗੂਗਾ ਹੁਣ ਬਈ ਕਿੰਨੀ ਕੁ ਤਿਲਕਣੀ ਆ ਟਰੈਕ ਤੇ ਕੀ ਹੁੰਦਾ ਜਦੋਂ ਟਰੈਕ ਤਿਲਕਦੀ ਹੋਵੇ। ਮਤਲਬ ਠੀਕ ਆ ਹਜੇ, ਮਤਲਬ ਅਸੀਂ ਇੱਥੇ ਬ੍ਰੈਕਫਾਸਟ ਕਰਨਾ ਸੀ ਤੇ ਅਸੀਂ ਟਾਈਮ ਨਾਲ ਨਿਕਲੇ ਆਏ। ਸਾਨੂੰ ਇਹ ਹੋ ਗਿਆ ਵੀ ਜ਼ਿਆਦਾ ਮੀਂਹ ਆ ਗਿਆ ਤਾਂ ਔਖੇ ਹੋਵਾਂਗੇ। ਹਜੇ ਮੀਂਹ ਮਤਲਬ 10-15 ਮਿੰਟ ਹੀ ਪਿਆ ਸੀਗਾ, ਸੋ ਅਸੀਂ ਟਾਈਮ ਨਾਲ ਨਿਕਲੇ, ਸੋ ਹਜੇ ਫੇਰ ਵੀ ਮੈਨੂੰ ਲੱਗਦਾ ਆਪਾਂ ਠੀਕ ਹੋਵਾਂਗੇ। ਆਹ ਇੱਕ ਸਟੀਪ ਸੈਕਸ਼ਨ ਆ ਇੱਥੇ, ਉਦੋਂ ਬਾਅਦ ਠੀਕ ਆ, ਬਟ let's see. ਥੋੜ੍ਹਾ ਜਿਹਾ ਨਰਵਸ ਹਾਂ ਕਿਉਂਕਿ ਇੱਥੇ ਬਹੁਤ ਛੇਤੀ ਚੇਂਜ ਹੋ ਜਾਂਦੀ ਹੈ ਕੰਡੀਸ਼ਨਸ। ਜੇ ਕੰਡੀਸ਼ਨ ਚੇਂਜ ਹੋ ਜਾਏ ਤਾਂ ਫਿਰ ਇੱਥੇ ਟਰੈਕ ਤੇ ਲਾਉਣੇ ਨਿਕਲਣੇ ਆ 2 ਦਿਨ ਫਿਰ, ਸੋ ਆਪਾਂ ਉਹ ਚੀਜ਼ ਚਾਹੁੰਦੇ ਨਹੀਂ। ਵੈਸੇ ਤਾਂ ਇੱਥੇ 2 ਦਿਨ ਐਕਸਟਰਾ ਸਪੈਂਡ ਕਰਨ ਦਾ ਗੁੱਡ ਐਕਸਕਿਊਜ਼ ਆ, ਬਟ ਫਿਰ ਵੀ ਨੋਇੰਗਲੀ ਆਪਾਂ ਕਿਸੇ ਸਿਚੁਏਸ਼ਨ 'ਚ ਫਸ ਨਹੀਂ ਸਕਦੇ।
ਟਰੈਕ ਦਾ ਇਹ ਸੈਕਸ਼ਨ ਕਾਫੀ ਸਟੀਪ ਸੀ, ਕਈ ਥਾਵਾਂ 'ਤੇ ਕਾਰ ਸਕਿੱਡ ਕਰਦੀ ਸੀ, ਪਰ ਅਸੀਂ ਟਾਈਮ ਨਾਲ ਹੀ ਨਿਕਲ ਆਏ, ਸੋ ਜ਼ਿਆਦਾ ਮੀਂਹ ਨਹੀਂ ਪਿਆ, ਤਾਂ ਕਰਕੇ ਇੱਥੇ ਹਜੇ ਗਾਰਾ ਨਹੀਂ ਬਣਿਆ ਸੀ। ਵਿਕਟੋਰੀਅਨ ਹਾਈ ਕੰਟਰੀ ਦੇ ਵਿੱਚ ਕਲੇ ਬਹੁਤ ਜ਼ਿਆਦਾ ਆ, ਜਿਹਨੂੰ ਆਪਣੇ ਪੰਜਾਬੀ ਵਿੱਚ ਚੀਕਨੀ ਮਿੱਟੀ ਵੀ ਕਹਿ ਦਿੰਦੇ ਆ। ਜਦੋਂ ਜ਼ਿਆਦਾ ਮੀਂਹ ਪੈਂਦਾ ਤਾਂ ਇਹ ਕਲੇ ਦਾ ਗਾਰਾ ਬਣ ਕੇ ਕਾਰ ਦੇ ਟਾਇਰਾਂ ਦੀਆਂ ਗੁੱਡੀਆਂ 'ਚ ਫਸ ਜਾਂਦਾ ਤੇ ਟਾਇਰ ਜਮਾਂ ਗੋਲ ਹੋ ਜਾਂਦੇ ਆ, ਤੇ ਇਸ ਵਜ੍ਹਾ ਕਰਕੇ ਕਾਰ ਨੂੰ ਟਰੈਕਸ਼ਨ ਨਹੀਂ ਮਿਲਦੀ, ਖਾਸ ਕਰਕੇ ਅਪ ਹਿੱਲ ਸੈਕਸ਼ਨ ਵਿੱਚ। ਪੁਰਾਣੇ ਐਕਸਪੀਰੀਅੰਸ ਤੋਂ ਸਾਨੂੰ ਪਤਾ ਸੀ ਕਿ ਜੇ ਗਾਰਾ ਬਣ ਗਿਆ ਤਾਂ ਕਿੰਨੇ ਔਖੇ ਹੋਵਾਂਗੇ।
ਹੋਰ ਮੋੜ ਦੋ ਮਾੜਾ ਜਿਹਾ।
ਤੁਸੀਂ ਸਾਡੀ ਪੁਰਾਣੀ ਵੀਡੀਓ ਵੇਖ ਸਕਦੇ ਹੋ, ਜਦੋਂ ਅਸੀਂ ਇੱਕ ਵਾਰੀ ਐਂ ਪੈਂਦੇ ਮੀਂਹ 'ਚ ਫਸ ਗਏ ਸੀ ਤੇ ਵਿੰਚ ਕਰਕੇ ਕਾਰ ਕੱਢਣੀ ਪਈ ਸੀ।
ਐ ਸ਼ਾਬਾਸ਼।
ਹਾਈ ਕੰਟਰੀ ਦਾ ਇਹ ਹਿੱਸਾ ਬਹੁਤ ਜ਼ਿਆਦਾ ਸੋਹਣਾ। ਦਿਲ ਤਾਂ ਕਰਦਾ ਸੀ ਕਿ ਇੱਥੇ ਹੋਰ ਸਮਾਂ ਬਿਤਾਈਏ, ਪਰ ਮੌਸਮ ਨੂੰ ਕੁਝ ਹੋਰ ਮਨਜ਼ੂਰ ਸੀ। ਬੱਦਲਾਂ ਨੇ ਸਾਨੂੰ ਬਿਲਕੁਲ ਘੇਰ ਰੱਖਿਆ ਸੀ ਤੇ ਸਾਨੂੰ ਡਰ ਸੀ ਕਿ ਜੇ ਇੱਕਦਮ ਤੇਜ਼ ਮੀਂਹ ਆ ਗਿਆ ਤਾਂ ਟਰੈਕ ਵਾਸ਼ ਆਊਟ ਹੋ ਜੂ। ਸੋ ਅਸੀਂ ਕਾਹਲੀ ਨਾਲ ਆਪਦਾ ਰਸਤਾ ਥੱਲੇ ਵੱਲ ਨੂੰ ਬਣਾਇਆ ਤੇ ਸਾਡਾ ਇਹ ਫੈਸਲਾ ਸਹੀ ਵੀ ਸਿੱਧ ਹੋਇਆ, ਕਿਉਂਕਿ ਜਿਵੇਂ ਹੀ ਅਸੀਂ ਥੱਲੇ ਗਏ ਪੂਰੀ ਜ਼ੋਰ ਨਾਲ ਮੀਂਹ ਲੱਥ ਪਿਆ।
ਸਾਡੀ ਇਹ ਵੀਡੀਓ ਬਣਾਉਣ ਦਾ ਇਹ ਮਕਸਦ ਹੁੰਦਾ ਵੀ ਤੁਸੀਂ ਆਪਦੀਆਂ ਕਾਰਾਂ ਨੂੰ ਉਹ ਕੰਮ ਲਈ ਵਰਤੋ ਜਿਹੜੇ ਲਈ ਇਹ ਬਣੀਆਂ ਹੋਈਆਂ, ਯਾਨੀ ਕਿ ਆਫ ਰੋਡਿੰਗ।
ਅਸੀਂ ਤੁਹਾਨੂੰ ਹਮੇਸ਼ਾ ਟਰੈਕ ਦੀ ਟਰੂ ਕੰਡੀਸ਼ਨ ਦਿਖਾਉਣੇ ਆ। ਕਦੇ ਵੀ ਕੰਟੈਂਟ ਵਧਾ ਚੜਾ ਕੇ ਜਾਂ ਬਿਨਾਂ ਮਤਲਬ ਦੇ ਵਿੱਚੋਂ ਅਸੀਂ ਬਿਨਾਂ ਮਤਲਬ ਤੋਂ ਅਸੀਂ ਕਾਰਾਂ ਭੰਨ ਕੇ ਐਕਸ਼ਨ ਨਹੀਂ ਕ੍ਰੀਏਟ ਕਰਦੇਗੇ। ਸਾਨੂੰ ਇਹ ਹੁੰਦਾ ਸਾਡੀ ਵੀਡੀਓ ਵੇਖ ਕੇ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਇੱਥੇ ਤੁਸੀਂ ਆ ਸਕਦੇ ਹੋ, ਟਰੈਕ ਡਿਫੀਕਲਟ ਆ ਜਾਂ ਈਜ਼ੀ ਆ, ਜਾਂ ਮੀਂਹ ਦੇ ਵਿੱਚ ਡਿਫੀਕਲਟ ਹੋਊਗੀ ਜਾਂ ਇਹ ਸੁੱਕੇ ਦੇ ਵਿੱਚ ਕੀ ਕੰਡੀਸ਼ਨ ਆ। ਮਤਲਬ ਜਨਰਲੀ ਤੁਹਾਨੂੰ ਫੇਅਰ ਅੰਦਾਜ਼ਾ ਹੋ ਜਾਊਗਾ ਵੀ ਤੁਸੀਂ ਉੱਥੇ ਆ ਸਕਦੇ ਆ ਕਿ ਨਹੀਂ ਆ ਸਕਦੇ, ਜਾਂ ਕੋਈ ਕੈਂਪ ਗਰਾਊਂਡ ਆ ਤਾਂ। ਸੋ ਹੋਪਫੁਲੀ ਤੁਹਾਨੂੰ ਕੰਟੈਂਟ ਚੰਗਾ ਲੱਗਿਆ ਹੋਊ। ਜੇ ਚੀਜ਼ ਕੋਈ ਮਿਸ ਹੋ ਗਈ ਸਾਨੂੰ ਕਮੈਂਟ 'ਚ ਦੱਸ ਦਿਓ, ਚੰਗਾ ਲੱਗਿਆ ਤਾਂ ਤਾਂ ਵੀ ਦੱਸ ਦਿਓ ਜੀ। ਤੇ ਬਾਕੀ ਬਾਈ ਕੀ ਕਰਨਾ?
ਇਹੋ ਜਿਹੀਆਂ ਵੀਡੀਓ ਹੋਰ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਸ਼ੇਅਰ ਕਰਨੀ ਹੈ।
ਇਹ ਗੱਲ ਜ਼ਰੂਰ ਕਰਨੀ ਆ।
<laughs> ਚਲਿਏ ਬਈ।